ਜਦੋਂ ਨਾਲ ਦੇ ਮੁੰਡੇ ਸਾਰੇ ਗੱਡੀਆਂ ਤੇ ਆਉਂਦੇ ਆ ਨਾ, ਫਿਰ ਬੱਚੇ ਦਾ ਵੀ ਤੇ ਜੀ ਕਰਦਾ ਹੀ ਆ ਨਾ।
ਨਹੀਂ, ਕਿਸੇ ਦਾ ਮੂੰਹ ਲਾਲ ਤੇ ਆਪਣਾ ਚਪੇੜਾਂ ਮਾਰ ਮਾਰ ਕਰ ਲੈਣਾ ਵਾ। ਹੁਣ ਕਿੱਥੋਂ ਇੰਨੇ ਪੈਸੇ ਲਿਆਉਣੇ? ਗੱਡੀ ਸਸਤੀ ਆਉਂਦੀ ਆ, ਜੇ ਸੈਕਿੰਡ ਹੈਂਡ ਵੀ ਲਵਾਂਗੇ ਨਾ ਚੰਗੀ ਚੱਲਦੀ, ਉਹ ਵੀ 2, 2.5, 3, 4 ਲੱਖ ਰੁਪਏ ਦੀ ਆਉਣੀ ਆ।
ਚੱਲ ਪੈਸੇ ਤੁਹਾਨੂੰ ਦਿੰਦੇ ਆ, ਅੰਦਰ ਵੜ ਜਾਓ।
ਮੇਰਾ ਤਾਂ ਦਿਮਾਗ ਖਰਾਬ ਹੋਇਆ, ਕੱਪੜੇ ਮੰਮੀ ਕਹਿਣ ਡਈ ਬਣਾ ਦਾਂ, ਮੁੜ ਕੇ ਗੱਲਾਂ ਕਰਨਗੇ। ਮੁੰਡੇ ਨੂੰ ਕਹਿੰਨੀ ਆ ਵੀ ਰਹਿ ਕੇ ਆਉਂਦੀ ਆ ਨਾ ਤੇ ਜਾ ਕੇ ਲੈ ਆਈਏ ਕੱਪੜੇ, ਸੂਟ ਤੇ ਮੇਰੇ ਵੀ ਲਿਆਉਣ ਵਾਲੇ ਆ। ਪਹਿਲੇ ਜਿਹੜੇ ਆ ਨਾ ਐਵੇਂ ਹੋਏ ਆ ਪੁਰਾਣੇ ਜਿਹੇ, ਉਹ ਨੀ ਪਾਉਣ ਨੂੰ ਦਿਲ ਕਰਦਾ, ਤੇ ਨਾਲ ਹੀ ਇਹਨੂੰ ਲੈ ਜਾਂਗੇ।
ਲੈ, ਅੱਜ ਤੇ ਝੋਲਾ ਵੀ ਏਡਾ ਹਾਰਾ ਫੜਿਆ ਵਾ ਨਾਲ ਹੀ। ਮੈਨੂੰ ਤਾਂ ਲੱਗਦਾ ਰਹਿਣ ਆਈ ਆ। ਪਾਊਗੀ ਨਾ ਪੁਆੜੇ ਹੁਣ ਸਾਡੇ ਘਰ ਵਿੱਚ। ਇਹਦਾ ਤੇ ਕੰਮ ਹੀ ਇਹੋ ਵਾ, 10 ਦਿਨ ਨੀ ਉਹ ਪੈਣ ਦਿੰਦੀ ਤੇ ਟਪਕ ਜਾਂਦੀ ਇੱਥੇ।
ਚੱਲ ਯਾਰ, ਪਾਣੀ ਪੂਣੀ ਲੱਗ ਗਿਆ ਵਾ, ਹੁਣ 10-15 ਦਿਨ ਵਿਹਲੇ ਆ, ਹੋਰ ਕੋਈ ਕੰਮ ਧੰਦਾ ਕਰ ਲਾਂਗੇ ਆਪਣਾ।
ਆ ਗਏ ਜੇ?
ਓਏ ਆਹੋ, ਮੁੱਕ ਗਿਆ ਕੰਮ ਬਾਹਰ, ਲੱਗ ਗਿਆ ਪਾਣੀ ਧਾਣੀ।
ਚੱਲ ਵਧੀਆ ਹੋ ਗਿਆ, ਕੰਮ ਮੁੱਕ ਗਿਆ ਵਾ।
ਹਾਂ, ਹੁਣ ਮੈਂ ਪੈਰ ਪੂਰ ਲੱਗਦਾ ਸਪਰੇਅ ਕਰਾਂਗੇ ਮੁੜ ਕੇ ਬਾਅਦ ਚ।
ਚੱਲ ਵਧੀਆ ਵਾ। ਤੇ ਮੈਂ ਸਲਾਹ ਕਰਾਂ ਇੱਕ ਤੁਹਾਡੇ ਨਾਲ?
ਦੱਸੋ, ਕਾਹਦੀ ਸਲਾਹ ਕਰਨੀ ਆ?
ਹੁਣ ਮੁੰਡਾ ਤੁਹਾਨੂੰ ਪਤਾ ਹੀ ਆ ਨਾ, ਪੀਟੀ ਚ ਪਾਇਆ ਵਾ।
ਆਹੋ।
ਤੇ ਹੁਣ ਠੰਡ ਵੱਧਦੀ ਜਾਣ ਡਈ ਦਿਨੋਂ ਦਿਨ।
ਹਾਂ।
ਤੇ ਵਿਚਾਰਾ ਅੱਜ ਮੈਨੂੰ ਕਹਿਣ ਡਿਆ ਸੀ, ਮੰਮੀ ਠੰਡ ਬੜੀ ਲੱਗਦੀ ਆ।
ਅੱਛਾ।
ਤੇ ਮੇਰੇ ਨਾਲ ਦੇ ਸਾਰੇ ਮੁੰਡੇ ਗੱਡੀਆਂ ਤੇ ਆਉਂਦੇ ਆ।
ਅੱਛਾ।
ਤੇ ਕਿਤੇ ਮੈਨੂੰ ਵੀ ਆਂਦਾ ਕੋਈ ਗੱਡੀ ਵੇਖ ਦੋ।
ਮੇਰੀ ਗੱਲ ਸੁਣ, ਉਹ ਸਾਰੀ ਦੁਨੀਆ ਕੋਈ ਬੱਸੇ ਜਾਣ ਡਿਆ, ਕੋਈ ਮੋਟਰਸਾਈਕਲ ਤੇ ਜਾਣ ਡਿਆ, ਮੋਟਰਸਾਈਕਲ ਤੇ ਕੋਈ ਹੈਗਾ ਵਾ, ਹੈਂ?
ਮੋਟਰਸਾਈਕਲ ਤੇ ਹੈਗਾ ਵਾ, ਪਰ ਜਦੋਂ ਨਾਲ ਦੇ ਮੁੰਡੇ ਸਾਰੇ ਗੱਡੀਆਂ ਤੇ ਆਉਂਦੇ ਆ ਨਾ, ਫਿਰ ਬੱਚੇ ਦਾ ਵੀ ਤੇ ਜੀ ਕਰਦਾ ਹੀ ਆ ਨਾ।
ਨਹੀਂ, ਕਿਸੇ ਦਾ ਮੂੰਹ ਲਾਲ ਤੇ ਆਪਣਾ ਚਪੇੜਾਂ ਮਾਰ ਮਾਰ ਕਰ ਲੈਣਾ ਵਾ। ਹੁਣ ਕਿੱਥੋਂ ਇੰਨੇ ਪੈਸੇ ਲਿਆਉਣੇ? ਗੱਡੀ ਸਸਤੀ ਆਉਂਦੀ ਆ, ਜੇ ਸੈਕਿੰਡ ਹੈਂਡ ਵੀ ਲਵਾਂਗੇ ਨਾ ਚੰਗੀ ਚੱਲਦੀ, ਉਹ ਵੀ 2, 2.5, 3, 4 ਲੱਖ ਰੁਪਏ ਦੀ ਆਉਣੀ ਆ।
ਤੇ ਤੁਸੀਂ ਬਸ ਆਪਣੀ ਭੈਣ ਵਾਸਤੇ ਜੇ, ਉਹਦਾ ਹੀ ਘਰ ਭਰਨਾ ਵਾ। ਕੱਲਾ ਕੱਲਾ ਤੁਹਾਡਾ ਪੁੱਤ ਵਾ, ਉਹਦੇ ਵਾਸਤੇ ਵੀ ਕੁਛ ਸੋਚ ਲਓ।
ਤੇ ਪੁੱਤ ਤੇ ਹੈਗਾ ਤੇ ਮੈਂ ਕਿਹੜੇ ਖੂਹ 'ਚ ਪੈ ਜਾ, ਹੈਂ? ਅਜੇ ਤੇ ਕਰਜ਼ਾ ਪਹਿਲਾਂ ਨਹੀਂ ਲੱਥਾ, ਹੈਂ? ਹੁਣ ਕਾਰ ਲੈ ਕੇ ਬਹਿ ਜਾਊਂਗਾ। ਜਿਹੜੇ ਹੈਗੇ ਚਾਰ ਕਿੱਲੇ ਤੇ ਮੇਰੇ ਹਿਸਾਬ ਨਾਲ ਤੁਸੀਂ ਉਤਰਾ ਮੁਕਾ ਦੇਣੇ ਆ।
ਹੁਣ ਬੱਚੇ ਦੇ ਰੀਝਾਂ ਅਸੀਂ ਨੀ ਪੂਰੀਆਂ ਕਰਨੀਆਂ ਤੇ ਕਿਹਨੇ ਕਰਨੀਆਂ?
ਉਹ ਮੈਂ ਕਹਿੰਦਾ ਪੂਰੀ ਹੋ ਜਾਣਗੀਆਂ ਕੁੱਲ, ਮੈਨੂੰ ਆਹ ਹਿਸਾਬ ਕਿਤਾਬ ਇੱਕ ਨਿਬੇੜ ਲੈਣ ਦੋ, ਕੋਈ ਨਹੀਂ ਗੱਡੀ ਲੈ ਲਾਂਗੇ ਹੌਸਲੇ ਨਾਲ। ਸਾਰੀ ਦੁਨੀਆ ਜਾਂਦੀ ਆ।
ਕੀ ਪਤਾ ਕਦੋਂ ਲੈਣੀ, ਕੀ ਪਤਾ ਕਦੋਂ ਲੈਣੀ ਆ। ਹੁਣ ਲੋੜ ਵਾ, ਹੁਣ ਨਾ ਲਈ ਤੇ ਫਿਰ ਕਦੋਂ ਲਵਾਂਗੇ ਆਪਾਂ?
ਯਾਰ ਇੰਨੀ ਵੀ ਠੰਡ ਕਾਹਦੀ ਆ ਗਈ ਆ? ਅਸੀਂ ਵੀ ਸਾਰੀ ਉਮਰ ਏਡੇ ਵੱਡੇ ਹੋਏ ਆ, ਠੰਡਾਂ 'ਚ ਹੀ ਰਹੇ ਆ, ਅਸੀਂ ਵੀ ਸ਼ਹਿਰ ਜਾਂਦੇ ਰਹੇ ਆ, ਆਉਂਦੇ ਰਹੇ ਆ। ਅਸੀਂ ਤੇ ਕਦੀ ਮਾਂ ਪਿਓ ਨੂੰ ਕਦੀ ਕਿਹਾ ਨਹੀਂ।
ਉਦੋਂ ਸਮਾਂ ਹੋਰ ਸੀ ਤੇ ਹੁਣ ਸਮਾਂ ਹੋਰ ਵਾ।
ਉਹ ਸਮਾਂ ਤਾਂ ਠੀਕ ਹੈਗਾ ਵਾ, ਪਰ ਤੂੰ ਸਮਝਾ ਨਾ ਉਹਨੂੰ।
ਮੈਂ ਕੀ ਸਮਝਾਵਾਂ?
ਤੇਰੇ ਲਾਗੇ ਆਣ ਕੇ ਬਹਿ ਕੇ ਮਿਣ ਮਿਣ ਕਰਦਾ ਰਹਿੰਦਾ ਵਾ। ਤੂੰ ਚੁੱਕ ਕੇ ਤੇ ਮੈਨੂੰ ਕਹਿੰਦਾ ਵੀ ਆਹ ਗੱਲ ਉਹ ਹੋ ਗਈ ਆ। ਤੂੰ ਉਹਨੂੰ ਕਹਿਣਾ ਸੀ ਨਾ, ਅਜੇ ਤਾਂ ਭੂਆ ਤੇਰੇ ਦਾ ਵਿਆਹ ਕੀਤਾ ਵਾ ਤੇ ਗੱਡੀ ਏਡੀ ਛੇਤੀ ਕਿੱਥੋਂ ਆਣੀ ਹੈ?
ਇੱਕ ਤਾਂ ਭੂਆ ਦਾ ਕਰਜ਼ਾ ਨਹੀਂ ਲੱਥਦਾ ਕਿਸੇ ਪਾਸੇ, ਪੁਆੜਾ ਖਾਨਾ ਔਂਤਰਾ।
ਉਹ ਚੱਲ ਯਾਰ, ਉਹ ਵੀ ਕਰਨਾ ਸੀ, ਕਿੰਨਾ ਕੁ ਚਿਰ ਘਰ ਬਾਹਰ ਛੱਡਣੀ ਸੀ। ਚਲੋ ਘਰ ਚੰਗਾ ਲੱਭਾ ਤਾਂ ਅਸੀਂ ਕਰ ਲਿਆ।
ਤੇ ਪਰ ਹੁਣ ਮੁੰਡੇ ਦੀ ਰੀਝਾਂ ਪੂਰੀਆਂ ਕਿਹਨੇ ਕਰਨੀਆਂ? ਉਹ ਵੀ ਤੁਸੀਂ ਕਰਨੀਆਂ।
ਉਹ ਮੇਰੀ ਗੱਲ ਸੁਣ ਲਾ, ਜਦੋਂ ਮੇਰੇ ਕੋਲ ਗੁੰਜਾਇਸ਼ ਹੋਈ ਨਾ, ਮੈਂ ਆਪੇ ਲੈ ਦੂੰਗਾ, ਠੀਕ ਨੀ? ਅਜੇ ਹੁਣ ਪੀਟੀ ਕਰਨ ਡਿਆ ਵਾ, ਮੁੜ ਕੇ ਬਾਹਰ ਅੰਦਰ ਦੇ ਪੈਸੇ ਨਹੀਂ ਇਕੱਠੇ ਕਰਨੇ, ਹੈਂ? ਉਹ ਵੀ ਲੱਖਾਂ ਰੁਪਈਏ ਲੱਗਦੇ ਆ, ਲੱਖਾਂ, ਕੋਈ 200-400 ਦੀ ਗੱਲ ਨਹੀਂ ਗੀ। ਤੂੰ ਆਪ ਸਿਆਣੀ ਬਣਿਆ ਕਰ, ਹੈਂ?
ਚੱਲ ਚਾਹ ਬਣਾ ਕੇ ਦੇਣੀ ਤੁਹਾਨੂੰ।
ਉਹਨੂੰ ਕਹ ਜਿੱਥੇ ਜਾਣਾ ਜਾਂ ਗੱਡੀ ਗੁੱਡੀ ਨਹੀਂ ਉਹ ਮਿਲਣੀ। ਉਹਨੂੰ ਕਹ ਕਰਨੀ ਤੇ ਕਰ, ਨਹੀਂ ਕਰਨੀ ਤੇ ਨਾ ਕਰ। ਦਿਮਾਗ ਖਰਾਬ ਕਰਤਾ ਇਹਨਾਂ ਨੇ, ਬੰਦਾ ਬਾਹਰੋਂ ਆਇਆ ਕੋਈ ਸਵਾਦ ਦੀ ਗੱਲ ਕਰਦਾ ਵਾ।
ਲੈ ਦੱਸ, ਹੁਣ ਬੱਚਾ ਵਾ, ਹੁਣ ਬੱਚੇ ਨੇ ਤੇ ਆ ਜਾ ਕੇ ਮਾਂ ਪਿਓ ਨੂੰ ਕਹਿਣਾ ਵਾ, ਕਿੱਦਾਂ ਭੁੜਕਣ ਡੇ, ਕਿੱਦਾਂ ਸਿਰ ਦੇ ਵਾਲਾਂ ਨੂੰ ਪੈਂਦੇ। ਜਿੱਦਾਂ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੇ ਜੇ ਨਾ, ਤਾਂ ਆਪਣੀ ਮਾਂ ਨੂੰ ਪਿਆ ਕਰੋ। ਜਦੋਂ ਕਹਿੰਦੀ ਮੇਰੀ ਧੀ ਵਾਸਤੇ ਆਹ ਲੈ ਆ ਤੇ ਮੇਰੀ ਧੀ ਵਾਸਤੇ ਆਹ ਲੈ ਆ, ਉਹਨੂੰ ਤਾਂ ਕਦੀ ਜਵਾਬ ਨੀ ਗਾ ਦਿੱਤਾ। ਅਸੀਂ ਹੁਣ ਕਿੱਥੇ ਜਾਈਏ ਮਾਂ ਪੁੱਤ? ਅਸੀਂ ਵੀ ਤੇ ਇੱਥੋਂ ਘਰ ਚੋਂ ਵਰਤਣੇ ਆ। ਚੱਲ ਚਾਹ ਬਣਾ ਦਾਂ, ਸੜੂ ਸੜੂ ਕਰਕੇ ਪੈਣ ਡਈ ਆ।
ਇੱਥੇ ਰੁਕ ਜਾਓ, ਮੈਂ ਇੱਥੇ ਖਲੋਵੋ, ਮੈਂ ਮੰਮੀ ਨੂੰ ਬੁਲਾਉਣਾ ਯਾਰ।
ਮਾਰ ਲਓ, ਮਾਰ ਲਓ ਆਵਾਜ਼।
ਆਹੋ, ਤੇਲ ਚ ਪਾ ਕੇ ਲੰਘਾਉਣਾ ਕਿ ਇਦਾਂ ਥੋੜੀ ਦੱਸ।
ਲੈ।
ਵਧਾਈਆਂ ਨਾਲੇ ਬਹੁਤ ਬਹੁਤ ਤੁਹਾਨੂੰ।
ਤੁਹਾਨੂੰ ਵਧਾਈਆਂ ਪੁੱਤ।
ਚੱਲ ਪੈਸੇ ਤੁਹਾਨੂੰ ਦਿੰਦੇ ਆ, ਅੰਦਰ ਵੜ ਜਾਓ।
ਰਮਨ ਵੇਖਾਂ ਠੀਕ ਵਾ?
ਨਹੀਂ, ਮੋਟਰਸਾਈਕਲ ਤਾਂ ਬਹੁਤ ਵਧੀਆ ਵਾ। ਚੱਲ ਮੁੰਡੇ ਦੀ ਰੀਝ ਪੂਰੀ ਹੋ ਗਈ ਆ, ਉਹਨੂੰ ਬੜਾ ਚਾਅ ਸੀ ਵੀ ਮੋਟਰਸਾਈਕਲ ਲਵਾਂ।
ਉਹ ਮੇਰੀ ਗੱਲ ਸੁਣ, ਮੇਰੇ ਕੋਲ ਤੇ ਨਹੀਂ ਮੰਗਦਾ, ਇਹਨੂੰ ਹੀ ਕਹਿੰਦਾ ਸੀ ਆਪਣੇ ਭਰਾ ਵੱਡੇ ਨੂੰ ਹੀ।
ਚੱਲ ਕੋਈ ਗੱਲ ਨਹੀਂ।
ਤੇ ਇਹ ਕਹਿੰਦਾ ਡੈਡੀ ਚੱਲ ਲੈ ਦਿੰਦੇ, ਮੈਂ ਕਿਹਾ ਚੱਲ।
ਮੇਰੀ ਗੱਲ ਸੁਣੋ, ਨਾਂ ਨਾਲੇ ਅਸੀਂ ਪਹਿਲਾਂ ਲਿਖਾ ਲਿਆ ਹੁੰਦਾ ਕਰਨ ਦਾ।
ਜਦੋਂ ਆਇਆ ਉਹਨੇ ਬੜੇ ਖੁਸ਼ ਹੋਣਾ ਵਾ। ਚੱਲ ਵਧੀਆ ਕੀਤਾ ਤੇ ਬੜਾ ਸੋਹਣਾ ਵਾ।
ਹਾਂ, ਖੁਸ਼। ਚਲੋ ਹੁਣ ਜਾਇਆ ਕਰੂ ਨਾ ਕਾਲਜ ਫਿਰ ਡੇਲੀ।
ਆਹੋ ਤੇ ਹੋਰ, ਨਹੀਂ ਬੜਾ ਸੋਹਣਾ ਵਾ ਚੱਲ।
ਉਹ ਬੱਚੇ ਦੀ ਰੀਝ ਹੀ ਹੁੰਦੀ ਆ ਕਿ ਖਾਣਾ ਖੁਣਾ ਤੇ ਉਹਨੇ ਹੈ ਨਹੀਂ ਆ, ਪਰ ਹੋਇਆ ਹੋਏ ਤੇ ਹੈ ਹੀ ਆ।
ਹੋਰ ਕੀ ਆ। ਚੱਲ ਇਹਨਾਂ ਦਾ ਹੋਊ ਕਿ ਘਰ ਖਲੋਤਾ ਵਾ। ਆਹੋ।
ਉਹ ਨਾਲੇ ਇੰਨਾ ਸ਼ੁਕਰ ਆ ਫੇਰਾ ਨਹੀਂ ਵੱਜਾ, ਪਹਿਲਾਂ ਵੇਖਿਆ ਤੇ ਪਹਿਲਾਂ ਹੀ ਇਹਨੂੰ ਪਸੰਦ ਆ ਗਿਆ।
ਚੱਲ ਵਧੀਆ ਵਾ ਪੁੱਤ, ਸਵਾਦ ਦੀ ਚੀਜ਼ ਹੋਵੇ ਨਾ ਤੇ ਚੰਗਾ ਵਾ, ਫਿਰ ਕਬਾੜ ਹੀ ਗਲ ਪਾ ਲਈਏ ਤੇ ਕੀ ਫਾਇਦਾ।
ਹਾਂਜੀ, ਉਹ ਨਾਲੇ ਚੱਲਿਆ ਵੀ ਬਿਲਕੁਲ ਥੋੜਾ ਜਿਹਾ ਹੀ ਅਜੇ, ਕਿਤੇ ਘਰੇ ਲੱਗਾ ਸੀ ਇਦਾਂ ਹੀ।
ਚੱਲ ਵਧੀਆ ਵਾ।
ਆ ਮੇਰੇ ਖਿਆਲ 10,000 ਚੱਲਿਆ ਕਿ ਕਿੰਨਾ ਚੱਲਿਆ ਵਾ।
ਨਹੀਂ, ਨਵਾਂ ਹੀ ਲੱਗਣ ਡਿਆ ਵਾ ਕਿ ਕਿੰਨੇ ਕਿਤੇ ਲਿਆ ਅੰਦਰੇ ਹੀ ਆ।
10,000 ਚੱਲਿਆ ਸਾਰਾ ਹੀ। ਚਲੋ ਠੀਕ ਆ, ਆਓ ਚਾਹ ਪਾਣੀ ਪੀਏ ਘੁੱਟ।
ਮੰਮੀ ਬੈਠੇ ਹੋ?
ਆ ਜਾ ਪੁੱਤ, ਬੈਠੀ ਆ, ਠੰਡ ਜੀ ਲੱਗੀ ਤੇ ਚਾਹ ਘੁੱਟ ਬਣਾ ਲਈ, ਮੈਂ ਕਿਹਾ ਚਾਹ ਪੀਣੀ ਆ।
ਠੰਡ ਹੋ ਗਈ ਆ ਹੁਣ।
ਪੀਣੀ ਚਾਹ ਤੇ ਲੈ ਆ ਪਾ ਕੇ ਉੱਥੋਂ।
ਨਹੀਂ ਨਹੀਂ, ਚਾਹ ਨਹੀਂ ਪੀਣੀ। ਤੇ ਮੈਂ ਕਿਹਾ ਮੁਬਾਰਕਾਂ ਤੁਹਾਨੂੰ ਬੁਲਟ ਦੀਆਂ।
ਲੈ ਤੁਹਾਨੂੰ ਵੀ ਮੁਬਾਰਕਾਂ ਕਿ ਤੁਸੀਂ ਵੀ ਜਾਇਆ ਹੀ ਕਰਨਾ ਉੱਤੇ।
ਹੋਰ ਕੀ ਆ, ਮੈਂ ਵਧੀਆ ਬੁਲਟ ਮਿਲ ਗਿਆ, ਨਵਾਂ ਹੀ ਲੱਗਣ ਡਿਆ।
ਨਹੀਂ ਵਧੀਆ ਮਿਲ ਗਿਆ, ਕਿਸੇ ਨੇ ਅੰਦਰ ਹੀ ਲਾਇਆ ਸੀਗਾ।
ਹੂੰ, ਤਾਂ ਹੀ ਨਾ, ਪਰ ਇਹ ਕਿ ਚੀਜ਼ ਬਹੁਤ ਵਧੀਆ ਮਿਲ ਗਈ ਆ।
ਤੈਨੂੰ ਪਤਾ ਜਿਹੜੇ ਡਿਊਟੀ ਵਾਲੇ ਆ ਨਾ, ਉਹ ਗੱਡੀਆਂ ਤੇ ਜਾਂਦੇ ਆ, ਇਹੋ ਜਿਹੀਆਂ ਚੀਜ਼ਾਂ ਅੰਦਰ ਲੱਗੀਆਂ ਰਹਿੰਦੀਆਂ ਵਾ।
ਹੂੰ, ਹਾਂਜੀ ਹਾਂਜੀ, ਲੱਗੀਆਂ ਰਹਿੰਦੀਆਂ ਉਹੀ ਨਾ।
ਤੇ ਚੱਲ ਇਹਦੀ ਵੀ ਰੀਝ ਪੂਰੀ ਹੋ ਗਈ ਆ।
ਰੀਝ ਪੂਰੀ ਹੋ ਗਈ, ਅਜੇ ਤੱਕ ਤੇ ਇਹਨੇ ਦੇਖਿਆ ਦੇਖ ਲਿਆ ਹੈ?
ਆਹੋ ਵੇਖ ਲਿਆ ਵਾ, ਗੇੜੀ ਗੁੜੀ ਲਾ ਆਇਆ ਇੱਕ ਵਾਰਾਂ, ਹੁਣ ਫੇਰ ਚਲ ਗਿਆ ਵਾ ਬਾਹਰ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਚਾਅ ਹੀ ਹੁੰਦਾ ਵਾ ਚਲਾਉਣਾ ਇਹਨੇ ਕਿੰਨਾ ਕੁ ਵਾ।
ਹਾਂਜੀ, ਉਹ ਤੇ ਹੈ ਹੀ ਆ, ਬੁਲਟ ਦਾ ਚਾਅ ਹੀ ਕਿ ਬੁਲਟ ਆ ਗਿਆ।
ਆਹੋ ਹੋਰ ਕੀ ਆ।
ਪਰ ਇਹ ਹੈ ਕਿ ਕੰਡੀਸ਼ਨ ਬੜੀ ਵਧੀਆ, ਨਵਾਂ ਹੋ ਵਧੀਆ ਹੋ ਗਿਆ ਸਗੋਂ।
ਹੋਰ ਕੀ ਆ, ਏਦਾਂ ਦੀ ਪੁੱਤ ਚੀਜ਼ ਮਿਲ ਜੇ ਨਾ ਤੇ ਜੇ ਪੁਰਾਣੀ ਟੁੱਟੀ ਭੱਜੀ ਲਈਏ ਤੇ ਜਿੰਨੇ ਦੀ ਚੀਜ਼ ਲਈਏ ਓਨੇ ਪੈਸੇ ਉੱਤੇ ਲੱਗ ਜਾਂਦੇ ਆ।
ਹਾਂਜੀ, ਉਹ ਫਿਰ ਗੱਲ ਨਹੀਂ ਬਣੀ, ਓਨੇ ਪੈਸੇ ਲੱਗ ਜਾਂਦੇ ਆ।
ਆਹ ਕਈ ਜਾਨ ਕੱਢ ਕੇ ਚੀਜ਼ ਦੀ ਤੇ ਫਿਰ ਵੇਚਦੇ ਆ।
ਹਾਂਜੀ ਹਾਂਜੀ। ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਇਹਨਾਂ ਨੇ ਬੋਰਡ ਦਿੱਤਾ ਸੀ ਨਾ ਟਿਊਸ਼ਨ ਵਾਲਾ ਤੇ ਬਣ ਕੇ ਆ ਗਿਆ, ਤੇ ਕਹਿੰਦੇ ਸੀ ਕਿ ਇੱਕ ਦੋ ਦਿਨ ਤੱਕ ਲਾ ਦਾਂਗਾ। ਤੇ ਮੈਂ ਕਹਿੰਦੀ ਕਿ ਜਦੋਂ ਬੋਰਡ ਲੱਗ ਗਿਆ ਤੇ ਫਿਰ ਬੱਚੇ ਟਿਊਸ਼ਨ ਦੇ ਆਣੇ ਆ, ਤੇ ਮੈਂ ਪੇਕੇ ਨਾ ਹੋਇਆ ਵਾਂ 2-3 ਦਿਨ ਵਾਸਤੇ।
ਚੱਲ ਜਾ, ਜਾਣਾ ਵਾ ਤੇ ਰਹਿ ਆ 2 ਦਿਨ।
ਮੰਮੀ ਕਹਿੰਦੇ ਸੀ ਕਿ ਚੱਲ ਮਿਲ ਜਾ ਆਣ ਕੇ, ਉੱਦਣ ਫੇਰਾ ਪਾਉਣ ਗਈ ਸੀ ਤੇ ਉਹ ਤੁਹਾਨੂੰ ਪਤਾ ਸਾਹ ਦਿਹਾੜੀ ਵਾਪਸ ਆ ਗਈ ਸੀ।
ਤੇ ਕੋਈ ਗੱਲ ਨਹੀਂ, ਅਜੇ ਸਰ ਨਹੀਂ ਡਿਆ ਵਾ, ਨਾਲੇ ਠੰਡ ਨਹੀਂ ਗੀ ਇੰਨੀ ਹੈਗੀ, ਰਹਿ ਆ 2 ਦਿਨ।
ਹਾਂਜੀ, ਤੇ ਤੁਸੀਂ ਪਿੱਛੋਂ ਕਰ ਲਓਗੇ ਨਾ?
ਉਹ ਕੋਈ ਗੱਲ ਨਹੀਂ, ਤੁਹਾਡੇ ਵਿਆਹ ਤੋਂ ਪਹਿਲਾਂ ਵੀ ਤਾਂ ਮੈਂ ਕਰਦੀ ਸੀ ਕੰਮ, ਕੰਮ ਦੀ ਨਹੀਂ ਕੋਈ ਗੱਲ ਹੈਗੀ।
ਹਾਂਜੀ, ਉਹੀ ਨਾ, ਤੇ ਮੈਨੂੰ ਕਹਿੰਦੇ ਸੀ ਕਿ ਇੱਕ ਵਾਰ ਮੰਮੀ ਨੂੰ ਪੁੱਛ ਲੈ, ਤੇ ਜੇ ਮੰਮੀ ਕਹਿਣਗੇ ਤੇ ਫਿਰ ਚਲੇ ਜਾਈਂ।
ਦੱਸ ਮੰਮੀ ਨੇ ਕੀ ਕਹਿਣਾ ਵਾ, ਹੁਣ ਜਿੱਥੇ ਜਾਣਾ ਉੱਥੇ ਜਾਣਾ ਹੀ ਆ।
ਹਾਂਜੀ ਹਾਂਜੀ, ਨਹੀਂ ਇਹ ਮੈਨੂੰ ਛੱਡ ਕੇ ਆ ਜਾਣਗੇ ਨਾ ਫਿਰ।
ਚੱਲ ਕੋਈ ਨਹੀਂ, ਇਹਨੇ ਵੀ ਰਾਤ ਰਹਿਣਾ ਹੋਊ ਤੇ ਰਹਿ ਪਈ।
ਨਹੀਂ, ਰਾਤ ਕਹਿੰਦੇ ਮੈਂ ਨਹੀਂ ਰਹਿਣਾ, ਮੈਂ ਕੰਮ ਮੇਰਾ ਥੋੜ੍ਹਾ ਕਚਹਿਰੀ ਦਾ ਜ਼ਰੂਰੀ ਹੈ।
ਚੱਲ ਕੋਈ ਨਹੀਂ, ਫਿਰ ਛੱਡ ਕੇ ਆਜੂ।
ਹਾਂਜੀ ਹਾਂਜੀ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਲੈਂਦੀ ਹਾਂ ਤੇ ਫਿਰ ਚਲੇ ਜਾਂਦੇ ਹਾਂ।
ਨਹੀਂ ਨਹੀਂ, ਜਾ ਹੋਇਆ, ਕੋਈ ਗੱਲ ਨਹੀਂ।
ਤੇ ਸ਼ਾਮ ਨੂੰ ਹੋਇਆ ਚਲੇ ਜਾਈਏ ਮੰਮੀ ਫਿਰ ਕਿ ਜਾਂ ਸਵੇਰੇ?
ਕੋਈ ਨਹੀਂ, ਚੱਲ ਜਿਓ ਸ਼ਾਮ ਨੂੰ, ਫਿਰ ਨੇਰੇ ਕਿੱਦਾਂ ਆਊਗਾ? ਜਾਂ ਤਾਂ ਹੁਣੇ ਜਾਂਦੇ ਹੋ ਤੇ ਸ਼ਾਮ ਨੂੰ ਇਹ ਘਰ ਆ ਜਾਂਦਾ ਵਾਪਸ।
ਹਾਂ, ਇਹ ਵੀ ਹੈ। ਚੱਲ ਮੰਮੀ ਸਵੇਰੇ ਸਸਤੇ ਚੱਲ ਜਾਂਗੇ।
ਆ ਸਵੇਰੇ ਜਾਇਓ, ਫਿਰ ਉੱਥੋਂ ਤੈਨੂੰ ਉਤਾਰ ਕੇ ਆਪਣੇ ਦਫ਼ਤਰ ਚੱਲ ਜਾਊਗਾ।
ਹਾਂਜੀ ਹਾਂਜੀ, ਇੱਦਾਂ ਹੀ ਕਰ ਲਾਂਗੇ। ਤੇ ਮੈਂ ਮੰਮੀ ਕਹਿੰਦੀ ਕਿ ਉੱਥੇ ਜਾਣਾ ਮੰਮੀ ਕੋਲ, ਤੇ ਕਹਿੰਦੇ ਸੀ ਕਿ ਸੂਟ ਬਣਾ ਕੇ ਦੇਣੇ, ਤੇ ਫਿਰ ਮੈਂ ਦੋ ਤਿੰਨ ਸੂਟ ਬਣਾ ਲਿਆਵਾਂ ਗਰਮ, ਤੁਹਾਨੂੰ ਪਤਾ ਹੂੰ
ਏਦਾਂ ਚੰਗੇ ਨਹੀਂ ਲੱਗੀਦਾ, ਤੇਰੀ ਭਰਜਾਈ ਕੀ ਕਹੂਗੀ ਵੀ ਇਹਨੂੰ ਉੱਥੋਂ ਕੁਛ ਨਹੀਂ ਮਿਲਦਾ। ਜਦੋਂ ਅਸੀਂ ਲੀੜਾ ਕੱਪੜਾ ਲੈ ਕੇ ਦਿੰਨੇ ਆ ਨਾ, ਫਿਰ ਏਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ।
ਹੂੰ। ਮੰਮੀ ਮੈਨੂੰ ਕਹਿੰਦੇ ਸੀ ਕਿ ਚੱਲ ਸਿਆਲ ਆਇਆ, ਤੈਨੂੰ ਦੋ ਤਿੰਨ ਸੂਟ ਬਣਾ ਕੇ ਦਿੰਦੀ ਆ ਗਰਮ।
ਮਾਵਾਂ ਇੰਨੀਆਂ ਗੱਲਾਂ ਕਹਿੰਦੀਆਂ ਹੀ ਹੁੰਦੀਆਂ, ਪਰ ਆਪਣੇ ਦਿਮਾਗ ਤੋਂ ਕੰਮ ਲਈਦਾ ਹੁੰਦਾ।
ਹੂੰ।
ਮਹਾਰਾਜ ਨੇ ਸਾਨੂੰ ਸਭ ਕੁਛ ਦਿੱਤਾ ਵਾ।
ਹਾਂਜੀ, ਮੈਂ ਤਾਂ ਹੀ ਤੁਹਾਡੇ ਨਾਲ ਗੱਲ ਕਰ ਲਈ ਕਿ ਹੋਰ ਬਾਅਦ ਚ ਮੈਂ ਲੈ ਆਵਾਂ ਤੇ ਮੰਮੀ ਕਹੇ ਕਿ ਤੂੰ ਸੂਟ ਕਿਉਂ ਲਿਆਈ।
ਨਹੀਂ ਨਹੀਂ, ਕੋਈ ਨੀ, ਤੂੰ ਹੋ ਕੇ ਆ ਤੇ ਜਾਵਾਂਗੇ ਸ਼ਹਿਰ ਤੇ ਲੈ ਆਵਾਂਗੇ ਫਿਰ।
ਠੀਕ ਹੈ, ਮੈਂ ਕਿਹਾ ਥੋੜ੍ਹਾ ਮੌਸਮ ਆ ਗਿਆ ਇੱਦਾਂ ਦਾ ਤੇ ਚਲੋ ਠੀਕ ਹੈ, ਕੋਈ ਨਹੀਂ, ਮੈਂ ਫਿਰ ਰਸੋਈ 'ਚ ਕੰਮ ਕਰ ਲਾਂ ਕੋਈ।
ਵੇਖ ਲੈ ਸਬਜ਼ੀ ਕੱਟੀ ਆ, ਤੜਕਾ ਲਾ ਲਾ।
ਠੀਕ ਹੈ, ਸਵੇਰੇ ਫਿਰ ਆਪਾਂ ਚੱਲ ਜਾਂਗੇ।
ਇਹਦਾ ਤਾਂ ਦਿਮਾਗ ਖਰਾਬ ਹੋਇਆ, ਕੱਪੜੇ ਮੰਮੀ ਕਹਿਣ ਡਈ ਬਣਾਦਾ, ਮੁੜ ਕੇ ਗੱਲਾਂ ਕਰਨਗੇ। ਮੁੰਡੇ ਨੂੰ ਕਹਿੰਨੀ ਆ ਵੀ ਰਹਿ ਕੇ ਆਉਂਦੀ ਆ ਨਾ ਤੇ ਜਾ ਕੇ ਲੈ ਆਈਏ ਕੱਪੜੇ, ਸੂਟ ਤੇ ਮੇਰੇ ਵੀ ਲਿਆਉਣ ਵਾਲੇ ਆ। ਪਹਿਲੇ ਜਿਹੜੇ ਆ ਨਾ ਐਵੇਂ ਹੋਏ ਆ ਪੁਰਾਣੇ ਜਿਹੇ, ਉਹ ਨੀ ਪਾਉਣ ਨੂੰ ਦਿਲ ਕਰਦਾ, ਤੇ ਨਾਲ ਹੀ ਇਹਨੂੰ ਲੈ ਜਾਂਗੇ, ਜਿੱਦਾਂ ਦੇ ਇਹਨੇ ਲੈਣੇ ਹੋਣਗੇ ਲੱਲੂ ਆਪੇ।
ਹੋਰ ਮੰਮੀ ਕਿੱਦਾਂ, ਠੀਕ ਠਾਕ ਹੋ?
ਆਹੋ, ਮੈਂ ਤੇ ਚੱਲ ਠੀਕ ਠਾਕ ਵਾਂ, ਤੇ ਤੂੰ ਨਾ ਕੋਈ ਫੋਨ ਵੀ ਨੀ ਕੀਤਾ ਆਉਣ ਲੱਗੀ ਨੇ ਵੀ ਮੈਂ ਆਉਣ ਲੱਗੀ ਆ।
ਫੋਨ ਕੀ ਕਰਨਾ ਸੀ ਮੰਮੀ।
ਹੈਂ।
ਮੰਮੀ ਮੈਨੂੰ ਕਿੰਨੇ ਦਿਨ ਦਾ ਕਹਿੰਦੇ ਸੀ ਚੱਲ ਤੂੰ 2-4 ਦਿਨ ਰਿਹਾ, ਤੇ ਮੈਂ ਵੀ ਕਿਹਾ ਸੀ ਕਿ ਉੱਦਣ ਫੇਰਾ ਪਾਉਣ ਆਈ ਸੀ, ਤੇ ਫਿਰ ਮੈਂ ਕਿਹਾ ਚੱਲ ਹੁਣ ਰਿਹਾ ਨਹੀਂ, ਉਸ ਤੋਂ ਬਾਅਦ ਵਾਹਵਾ ਹੀ ਦਿਨ ਹੋ ਗਏ ਆਇਆ ਨਹੀਂ ਗਿਆ, ਤੇ ਇਹ ਚੱਲੇ ਸੀ ਅੱਜ ਡਿਊਟੀ, ਤੇ ਮੈਂ ਕਿਹਾ ਕਿ ਮੈਨੂੰ ਰਸਤੇ 'ਚ ਉਤਾਰ ਜੋ, ਤੇ ਇਹ ਮੈਨੂੰ ਬਾਹਰ ਹੀ ਲਾ ਗਏ ਆ।
ਹੂੰ। ਅੱਛਾ। ਅੱਛਾ। ਆਹ ਤੇ ਘਰ ਲੈ ਆਉਣਾ ਸੀ, ਪਾਣੀ ਧਾਣੀ ਚਾਹ ਪਾਣੀ ਪੀ ਕੇ ਚੱਲ ਜਾਂਦਾ।
ਮੈਂ ਤੇ ਕਿਹਾ ਸੀ ਤੇ ਕਹਿੰਦੇ ਕੋਈ ਨਹੀਂ, ਜਿੱਦਣ ਮੈਂ ਤੈਨੂੰ ਲੈਣ ਆਵਾਂਗਾ ਨਾ ਫੇਰ ਘਰ ਆਵਾਂਗਾ।
ਹੈਂ। ਲੈ ਦੱਸ, ਤੇ ਕੀ ਦੋ ਘੜੀਆਂ ਕਿੰਨਾ ਕੁ ਚਿਰ ਲੱਗਣਾ ਸੀ ਇੱਥੇ ਚਾਹ ਪਾਣੀ ਬਣਦਿਆਂ? ਹੈਂ।
ਮੈਂ ਤੇ ਕਿਹਾ ਸੀ ਮੰਮੀ ਹੁਣ ਨਹੀਂ ਮੰਨੇ ਤੇ ਉਹਨੂੰ ਦੱਸ ਮੈਂ ਜ਼ਬਰਦਸਤੀ ਥੋੜ੍ਹਾ ਕਰਨੀ ਸੀ।
ਹਾਂ। ਬਸ ਬਾਹਰੋਂ ਬਾਹਰ ਹੀ ਤਾਰ ਕੇ ਤੇ ਚੱਲ ਗਿਆ ਹੈਂ, ਵੇਖ ਏਦਾਂ ਕਿੱਦਾਂ ਗੱਲ ਬਣੀ। ਓਦਾਂ ਠੀਕ ਠਾਕ ਆ, ਕੋਈ ਗੱਲ ਤੇ ਨਹੀਂ?
ਠਾਂ ਨਹੀਂ, ਗੱਲ ਕੋਈ ਨਹੀਂ, ਮੰਮੀ ਹੋਣੀ ਬੜੇ ਵਧੀਆ ਸੁਭਾਅ ਏ।
ਹਾਂ।
ਸਗੋਂ ਮੈਂ ਮੰਮੀ ਚੂੜਾ ਵੀ ਲਾਤਾ।
ਇੱਕ ਤੇ ਠੰਡ ਸੀ ਤੇ ਇੱਕ ਮੈਂ ਉਹ ਖਾਰਿਸ਼ ਜਿਹੀ ਹੁੰਦੀ ਸੀ।
ਅੱਛਾ।
ਮੈਂ ਕਿਹਾ ਨਾਲੇ ਵਾਹਵਾ ਹੀ ਦਿਨ ਹੋ ਗਏ ਆ, ਤੇ ਫਿਰ ਮੈਂ ਕੜੇ ਪਾ ਲਏ ਸੀ ਦੋ, ਮੈਂ ਕਿਹਾ ਚੱਲ ਕੋਈ ਨੀ।
ਨਹੀਂ ਚੱਲ ਉਹ ਤੇ ਕੋਈ ਨੀ, ਹੁਣ ਅੱਜ ਕੱਲ੍ਹ ਕੁੜੀਆਂ ਏਦਾਂ ਹੀ ਕਰਦੀਆਂ ਨੇ।
ਉਹ ਕਿੱਥੇ ਆ ਭਾਬੀ?
ਇੱਥੇ ਹੀ ਆ ਭਾਬੀ ਵੀ, ਫਿਰਦੀ ਹੋਣੀ ਕੋਈ ਕੰਮ ਧੰਦਾ ਕਰਦੀ ਚੌਂਕੇ ਚਾਂਕੇ ਚ, ਹੋਰ ਭਾਬੀ ਨੇ।
ਵੇਖ ਤਾਂ ਇਹਨੇ ਮੈਨੂੰ ਲਿਆ ਹੋਣਾ, ਪਰ ਜਾਣ ਕੇ ਨਹੀਂ ਨਿਕਲੀ।
ਮੈਨੂੰ ਤੇ ਆਹੋ ਫਿਕਰ ਪੈ ਗਿਆ ਕੱਲੀ ਵੇਖ ਕੇ ਵੀ ਕਿਤੇ ਉਹਨੇ ਫੋਨ ਤੇ ਨਹੀਂ ਕਰਤਾ ਕਿਤੇ ਉੱਥੇ।
ਨਹੀਂ, ਹਜੇ ਤੇ ਨਹੀਂ ਕੋਈ ਗੱਲ ਕੀਤੀ।
ਹੋ ਗਈ ਹੋਵੇ ਤੇ ਮਤ ਕੱਲੀ ਨੂੰ ਛੱਡ ਗਿਆ ਜਿਹੜਾ।
ਹਜੇ ਨਹੀਂ ਮੰਮੀ ਕੋਈ ਗੱਲਬਾਤ ਹੋਈ, ਹਜੇ ਤੇ ਸੱਸ ਮੇਰੀ ਬੜੀ ਚੰਗੀ ਆ। ਉਹਨੇ ਕਿੱਥੇ ਫੋਨ ਕਰਨਾ, ਓਦਾਂ ਹੀ ਡਰਾਵੇ ਦਿੰਦੀ ਸੀ ਮੰਮੀ, ਫੋਨ ਕਰਨ ਜੋਗੀ ਹੈਗੀ ਆ ਦੱਸ।
ਚੰਗਾ ਨਾ ਕਰੇ ਤੇ, ਇਹੋ ਜਿਹੀ ਦਾ ਕੀ ਲੈਣਾ, ਵੱਧ ਘੱਟ ਗੱਲਾਂ ਐਵੇਂ ਕਰੇ।
ਉਦਣ ਮੰਮੀ ਇਹਨੇ ਕੀ ਕੀਤਾ, ਜਿੱਦਣ ਫੇਰਾ ਪਾਣ ਆਏ, ਇੰਨੀ ਸੇਵਾ ਨਹੀਂ ਕੀਤੀ। ਮੈਨੂੰ ਨਾ ਰਸਤੇ 'ਚ Lakhbir ਨੇ ਕਿਹਾ ਕਿ ਤੇਰੀ ਭਾਬੀ ਨੇ ਕਿਹੜੀ ਸੇਵਾ ਕੀਤੀ, ਦੇਖ ਲੈ ਮੈਨੂੰ ਗੱਲਾਂ ਸੁਣਵਾਤੀਆਂ ਨਾ।
ਆਹ ਹੁੰਦਾ ਹੀ ਆ, ਇਹ ਤੇ ਗੱਲ ਹੈਗੀ ਆ।
ਤਾਂ ਹੀ ਮੈਂ ਕਿਹਾ ਕਿ ਮੈਂ ਹੁਣ ਦੋ ਤਿੰਨ ਦਿਨ ਰਹਿ ਕੇ ਆਣਾ, ਨਾਲੇ ਮੈਂ ਇਹਦੀ ਭੁਗਤ ਸਵਾਰ ਕੇ ਆਣੀ ਕਿ ਤੈਨੂੰ ਨਹੀਂ ਪਤਾ ਕਿ ਜਵਾਈ ਭਾਈ ਆਣਾ, ਆਪਾਂ ਕਿਹੜਾ ਰੋਜ਼ ਰੋਜ਼ ਤੇਰੇ ਕੋਲ ਆਉਣਾ, ਕਿਤੇ ਮਹੀਨੇ ਦੋ ਮਹੀਨੇ ਬਾਅਦ ਆਇਆ ਕਰਨਾ।
ਏਦਾਂ ਹੀ ਆ ਪੁੱਤ, ਟਾਈਮ ਕੱਢ ਕੇ ਕਿਤੇ ਘਰਾਂ ਚੋਂ ਕਿੱਥੇ ਨਿਕਲਿਆ ਜਾਂਦਾ ਵਾ। ਪਰ ਇਹਨੂੰ ਕੀ, ਇਹਨੂੰ ਤਾਂ ਇਸ ਗੱਲ ਦੀ ਸਮਝ ਹੀ ਨਹੀਂ ਹੈ ਤੇ ਬੜੀ ਚਾਤਰ ਬਣਦੀ ਆ ਆਪਣੇ ਆਪ ਚ ਵੀ ਮੈਂ ਸੇਵਾ ਨਹੀਂ ਕੀਤੀ ਤੇ ਮੈਂ ਵੱਡੀ ਹੋ ਗਈ ਆ, ਤਾਂ ਗੱਲਾਂ ਹੀ ਸੁਣਨੀਆਂ ਨੇ ਫਿਰ।
ਕੋਈ ਨਹੀਂ, ਹੁਣ ਦੱਸਾਂਗੀ ਇਹਨੂੰ ਵੀ। ਚੱਲ ਮੰਮੀ ਆ ਜਾ ਅੰਦਰ ਚੱਲੀਏ, ਅੰਦਰ ਹੋਣੀ ਆ, ਫੇਰ ਕਹਿਣਾ ਮਾਵਾਂ ਧੀਆਂ ਲੱਗੀਆਂ ਚੁਗਲੀਆਂ ਕਰਨ।
ਚੱਲ ਸਾਨੂੰ ਕਿਹੜਾ ਇਹਦਾ ਡਰ ਪਿਆ ਵਾ, ਅਸੀਂ ਕਰਨੀਆਂ ਨੀ ਮਾਵਾਂ ਧੀਆਂ ਨੇ ਗੱਲਾਂ, ਇਹਦੇ ਕੋਲ ਡਰਦੇ ਹੁਣ ਗੱਲ ਹੀ ਨਾ ਕਰੀਏ।
ਲੈ, ਇਹ ਮਹਾਰਾਣੀ ਫੇਰ ਆ ਗਈ ਆ। ਇਹਨੂੰ ਟਿਕਾ ਹੀ ਹੈ ਨਹੀਂ ਗਿਆ ਕਿਤੇ। ਤੀਜੇ ਦਿਨ ਚੁੱਕਦੀ ਝੋਲਾ ਤੇ ਤੁਰ ਪੈਂਦੀ ਪੇਕਿਆਂ ਨੂੰ। ਇਹ ਤੇ ਹਰੇ ਵਿਹਲੀ ਆ, ਉਧਰੋਂ ਸਹੁਰੇ ਉਹੋ ਜਿਹੇ ਆ, ਇਹਦੀ ਸੱਸ ਨਹੀਂ ਡੱਕਦੀ ਇਹਨੂੰ। ਹੁਣ ਹਰੇ ਕੀ ਮੰਗਣ ਆਈ ਹੋਣੀ ਆ? ਮੈਨੂੰ ਤਾਂ ਲੱਗਦਾ ਵਾ ਕੋਈ ਮਾਰ ਮਾਰਨ ਆਈ ਆ, ਏਦਾਂ ਤੇ ਇਹ ਵੀ ਨਹੀਂ ਆਉਣ ਲੱਗੀ। ਚੱਲ ਕੋਈ ਨਹੀਂ, ਵੇਹਨੀ ਆ ਭਲਾ ਕੀ ਆਂਦੀ ਆ। ਜੇ ਐਰਕੀ ਕੋਈ ਮੰਗ ਕੀਤੀ ਨਾ, ਐਰਕੀ ਦਾ ਮੈਂ ਚੰਗਾ ਮੂੰਹ ਭੰਨਣਾ ਵਾ ਕਿ ਤੂੰ ਮੰਗ ਸਹੀ, ਕੀ ਮੰਗਣੀ ਆ, ਹੈਂ? ਤੁਰ ਪੈਂਦੀ ਮੂੰਹ ਚੁੱਕ ਕੇ ਤੀਜੇ ਕੁ ਦਿਨ ਇੱਧਰ ਨੂੰ, ਵਿਹਲੀ ਕਿਸੇ ਥਾਂ ਦੀ। ਅੱਜ ਉਹ ਪਤਾ ਨਹੀਂ ਕਿਉਂ ਨਹੀਂ ਆਇਆ ਨਾਲ ਇਹਦੇ ਪ੍ਰਾਹੁਣਾ ਇਹਦਾ। ਉਹਨੂੰ ਸ਼ਰਮ ਆ ਗਈ ਹੋਣੀ ਆ ਵੀ ਰੋਜ਼-ਰੋਜ਼ ਸਹੁਰਿਆਂ ਦੇ ਘਰ ਕੀ ਕਰਨ ਜਾਵਾਂ। ਅੱਜ ਤੇ ਝੋਲਾ ਵੀ ਡਾਹਰਾ ਫੜਿਆ ਵਾ ਨਾਲ ਹੀ, ਮੈਨੂੰ ਤਾਂ ਲੱਗਦਾ ਰਹਿਣ ਆਈ ਆ। ਪਾਊਗੀ ਨਾ ਪੁਆੜੇ ਹੁਣ ਸਾਡੇ ਘਰ ਵਿੱਚ। ਇਹਦਾ ਤੇ ਕੰਮ ਹੀ ਇਹੋ ਵਾ, 10 ਦਿਨ ਨਹੀਂ ਪੈਣ ਦਿੰਦੀ ਤੇ ਟਪਕ ਜਾਂਦੀ ਇੱਥੇ। ਹੈਂ, ਇੱਥੇ ਦੱਸ ਅਸੀਂ ਵਿਹਲੇ ਆ ਭਲਾ ਇਹਦੀਆਂ ਚੌਕਰਗਿਰੀਆਂ ਕਰਨ ਵਾਸਤੇ? ਹੁਣ ਮੂੰਹ ਚੁੱਕ ਕੇ ਕਹੂਗੀ ਨਾ, "ਭਾਬੀ ਅੱਜ ਆਹ ਬਣਾ ਲਾ, ਭਾਬੀ ਅੱਜ ਆਹ ਬਣਾ ਲਾ।" ਮੈਂ ਭਲਾ ਵਿਹਲੀ ਆ ਇਹਦੇ ਵਾਸਤੇ? ਸੁਗਾਤ ਕਿਸੇ ਥਾਂ ਦੀ ਕਿਤੇ। ਮੇਰਾ ਤੇ ਵੇਖ ਕੇ ਮਨ ਸੜ ਗਿਆ ਇਹਦੇ ਵੱਲ। ਅਜੇ ਸਵੇਰਾ ਸਵੇਰਾ ਹੋਇਆ ਵਾ ਤੇ ਆ ਗਈ ਮੂੰਹ ਚੁੱਕ ਕੇ।